ਸੀਨੀਅਰ ਅਕਾਲੀ ਆਗੂ Bikram Majithia ਨੂੰ ਸੁਰੱਖਿਆ ਕਟੌਤੀ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਨੇ Bikram Singh Majithia ਦੀ ਸੁਰੱਖਿਆ ਵਧਾਉਣ ਦੀ ਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਉੱਤੇ ਅਹਿਮ ਸੁਣਵਾਈ ਹੋਈ, ਜਿਸ ਦੌਰਾਨ ਹਾਈ ਕੋਰਟ ਨੇ ਫਿਲਹਾਲ ਸੁਰੱਖਿਆ ਵਧਾਉਣ ਤੋਂ ਇਨਕਾਰ ਕਰ ਦਿੱਤਾ ਹੈ। ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਮਜੀਠੀਆ ਵੱਲੋਂ ਦਿੱਤੀਆਂ ਗਈਆਂ ਦਲੀਲਾਂ ਤੇ ਅਦਾਲਤ ਨੇ ਕੋਈ ਖਾਸ ਗੰਭੀਰਤਾ ਨਹੀਂ ਦਿਖਾਈ। ਕੋਰਟ ਨੇ ਫਿਲਹਾਲ ਉਹਨਾਂ ਨੂੰ Z+ ਸ਼੍ਰੇਣੀ ਦੀ ਸੁਰੱਖਿਆ ਮੁਹੱਈਆ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ। ਕੋਰਟ ਨੇ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਕੋਰਟ ਨੇ ਸਾਫ਼ ਕੀਤਾ ਕਿ ਸੁਰੱਖਿਆ ਦਾ ਮਾਮਲਾ ਸਿਰਫ ਸ਼ੱਕ ਜਾਂ ਸਿਆਸੀ ਆਧਾਰ ਤੇ ਤੈਅ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਜ਼ਿੰਮੇਵਾਰੀ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਸੌਂਪੀ ਹੈ ਕਿ ਉਹ ਮਜੀਠੀਆ ਦੀ ਸੁਰੱਖਿਆ ਸਥਿਤੀ ਦਾ ਮੁੜ ਤੋਂ ਮੁਲਾਂਕਣ ਕਰਨ। ਖਾਸ ਤੌਰ ਦੇ ਉੱਤੇ ਅਦਾਲਤ ਨੇ ਪੰਜਾਬ ਦੇ ਐਡੀਸ਼ਨਲ ਡੀਜੀਪੀ ਨੂੰ ਖੁਦ ਇਸ ਮਾਮਲੇ ਦੀ ਸਮੀਖਿਆ ਕਰਨ ਦੇ ਨਿਰਦੇਸ਼ ਦਿੱਤੇ ਨੇ। ਏਡੀਜੀਪੀ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਹਾਈ ਕੋਰਟ ਦੇ ਮੁਤਾਬਕ ਏਡੀਜੀਪੀ ਨਾ ਸਿਰਫ ਪੰਜਾਬ 'ਚ ਉਪਲਬਧ ਤੱਥਾਂ ਦੇ ਆਧਾਰ ਤੇ ਜਾਂਚ ਕਰਨਗੇ, ਬਲਕਿ ਜ਼ਰੂਰਤ ਪੈਣ ਤੇ ਕੇਂਦਰ ਸਰਕਾਰ ਤੋਂ ਵੀ ਇਨਪੁਟ ਲੈਣ ਦੀ ਛੋਟ ਦਿੱਤੀ ਗਈ ਹੈ। ਇਹ ਯਕੀਨੀ ਬਣਾਇਆ ਜਾਏਗਾ ਕਿ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਕੋਈ ਕੁਤਾਹੀ ਨਾ ਹੋਵੇ ਤੇ ਉਚਿਤ ਪੱਧਰ ਦੀ ਸੁਰੱਖਿਆ ਮੁਹੱਈਆ ਕੀਤੀ ਜਾਵੇ। ਪੰਜਾਬ ਪੁਲਿਸ ਦੇ ਏਡੀਜੀਪੀ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਸੁਰੱਖਿਆ ਦੀ ਇਸ ਸਮੀਖਿਆ ਪ੍ਰਕਿਰਿਆ ਦੇ ਉਸ ਦੇ ਨਤੀਜਿਆਂ ਤੋਂ ਹਾਈ ਕੋਰਟ ਨੂੰ ਜਾਣੂ ਕਰਵਾਉਣ। ਅਦਾਲਤ ਨੇ ਇਸ ਮਾਮਲੇ ਨੂੰ ਪੂਰੀ ਗੰਭੀਰਤਾ ਨਾਲ ਲੈਂਦੇ ਹੋਏ ਅਗਲੀ ਸੁਣਵਾਈ ਦੀ ਤਰੀਕ ਹੈ ਜਿਹੜੀ 2 ਮਈ 2025 ਤੈਅ ਕੀਤੀ ਹੈ। ਮਜੀਠੀਆ ਲੰਬੇ ਸਮੇਂ ਤੋਂ ਸਿਆਸੀ ਹਮਲਿਆਂ ਤੇ ਵਿਵਾਦਾਂ ਦੇ ਕੇਂਦਰ ਤੇ ਰਹੇ ਨੇ। ਅਜਿਹੇ ਦੇ ਵਿੱਚ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੂੰ Z+ ਸੁਰੱਖਿਆ ਦਿੱਤੇ ਜਾਣ ਦੀ ਮੰਗ ਕੀਤੀ ਗਈ। ਹਾਲਾਂਕਿ ਅਦਾਲਤ ਦਾ ਰੁਖ ਸਪਸ਼ਟ ਹੈ ਕਿ ਸੁਰੱਖਿਆ ਦਾ ਨਿਰਧਾਰਨ ਠੋਸ ਤੱਥਾਂ ਤੇ ਖਤਰੇ ਦੇ ਅਸਲੀ ਮੁਲਾਂਕਣ ਦੇ ਆਧਾਰ ਤੇ ਹੀ ਕੀਤਾ ਜਾਏਗਾ, ਨਾ ਕਿ ਸਿਰਫ ਸਿਆਸੀ ਸਥਿਤੀ ਜਾਂ ਵਿਅਕਤੀ ਦੀ ਹੈਸੀਅਤ ਦੇ ਆਧਾਰ ਦੇ ਉੱਤੇ। ਤਾਂ ਹਾਈ ਕੋਰਟ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਜੇਕਰ ਕਿਸੇ ਨੂੰ ਖਤਰਾ ਹੈ, ਵਾਕਈ ਕੋਈ ਇੱਦਾਂ ਦਾ ਤੱਥ ਸਾਹਮਣੇ ਆਉਂਦਾ ਹੈ, ਕੋਈ ਸਬੂਤ ਸਾਹਮਣੇ ਆਉਂਦਾ ਕਿ ਕਿਸੇ ਨੂੰ ਕੋਈ ਧਮਕੀ ਮਿਲੀ ਹੈ ਜਾਂ ਇਨਪੁਟਸ ਨੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਕੋਲ ਕਿ ਫਲਾਣੇ ਬੰਦੇ ਨੂੰ ਖਤਰਾ ਹੈ, ਤਾਂ ਉਹਦੇ ਆਧਾਰ 'ਤੇ ਸੁਰੱਖਿਆ ਦਿੱਤੀ ਜਾਣੀ ਚਾਹੀਦੀ ਹੈ, ਬਲਕਿ ਇਸ ਪੱਧਰ 'ਤੇ ਨਹੀਂ ਕਿ ਕੋਈ ਵੱਡਾ ਲੀਡਰ ਹੈ ਜਾਂ ਕੋਈ ਸਿਆਸੀ ਤੌਰ ਦੇ ਉੱਤੇ ਵੱਡਾ ਰਸੂਖ ਰੱਖਦਾ ਹੈ, ਤਾਂ ਉਸ ਆਧਾਰ ਦੇ ਉੱਤੇ ਸੁਰੱਖਿਆ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ। ਇਹ ਗੱਲ ਹਾਈ ਕੋਰਟ ਨੇ ਸਪਸ਼ਟ ਕਰ ਦਿੱਤੀ ਹੈ। ਤੇ ਹੁਣ ਅਗਲੀ ਸੁਣਵਾਈ ਦੌਰਾਨ ਕੀ ਕੁਝ ਖਾਸ ਰਹੂਗਾ, ਕਿਉਂਕਿ ਏਡੀਜੀਪੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਮੁਲਾਂਕਣ ਦੁਬਾਰਾ ਕੀਤਾ ਜਾਵੇ, ਤਾਂ ਦੇਖਣਾ ਹੋਵੇਗਾ ਕਿ Bikram Majithia ਜਿਸ ਤਰੀਕੇ ਨਾਲ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹ ਲਗਾਤਾਰ ਸੁਰੱਖਿਆ ਦੀ ਮੰਗ ਕਰ ਰਹੇ ਨੇ, ਤਾਂ ਜਿਹੜੀਆਂ ਇਨਪੁਟਸ ਏਡੀਜੀਪੀ ਦੇ ਕੋਲ ਨੇ, ਤਾਂ ਉਹ ਕੀ ਉੱਥੇ ਅਦਾਲਤ ਵਿੱਚ ਪੇਸ਼ ਕਰਨਗੇ? ਤਾਂ ਉਧਰ Bikram Majithia ਹੁਣ ਇਸ ਨੂੰ ਲੈ ਕੇ ਕੀ ਅਗਲਾ ਸੁਪਰੀਮ ਕੋਰਟ ਦਾ ਰੁਖ ਕਰਨਗੇ ਜਾਂ ਕੀ ਖਾਸ ਰਹੇਗਾ, ਉਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ Bikram Majithia ਦੀ ਸੁਰੱਖਿਆ ਦੀ ਜਦੋਂ ਕਟੌਤੀ ਕੀਤੀ ਗਈ ਤਾਂ ਉਹ ਸੋਸ਼ਲ ਮੀਡੀਆ ਤੇ ਆ ਕੇ ਮਾਨ ਸਰਕਾਰ ਤੇ ਵੱਡੇ ਸਵਾਲ ਚੁੱਕਣ ਲੱਗੇ। ਤਾਂ ਉਹਨਾਂ ਨੇ ਕਿਹਾ ਕਿ ਜਿਹਨੂੰ ਸੁਰੱਖਿਆ ਦੀ ਲੋੜ ਹੈ, ਮੈਨੂੰ ਧਮਕੀਆਂ ਆ ਰਹੀਆਂ ਨੇ, ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਸਾਜ਼ਿਸ਼ਾਂ ਹੋ ਰਹੀਆਂ ਨੇ। ਉਹਨਾਂ ਨੇ ਕਈ ਨਾਵਾਂ ਦਾ ਜ਼ਿਕਰ ਵੀ ਕੀਤਾ ਸੀ Bikram Majithia ਨੇ, ਜਿਹਦੇ ਵਿੱਚ ਕੁਝ ਖਾਲਿਸਤਾਨੀ ਸਮਰਥਕ ਸੀ, ਉਹਨਾਂ ਦਾ ਵੀ ਜ਼ਿਕਰ ਕੀਤਾ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਮੇਰੀ ਸੁਰੱਖਿਆ ਜਿਹੜੀ ਉਹ ਵਾਪਸ ਲੈ ਲਈ ਜਾਂਦੀ ਹੈ। ਤਾਂ ਕਹਿੰਦੇ ਕਿ ਮੈਨੂੰ ਸਿੱਧੂ ਮੂਸੇਵਾਲੇ ਵਾਂਗ ਮਰਵਾ ਦਿਓ, ਇਹ ਵੀ ਉਹਨਾਂ ਨੇ ਮਾਨ ਸਰਕਾਰ ਨੂੰ ਆਖ ਦਿੱਤਾ ਸੀ। ਪਰ ਹੁਣ ਹਾਈ ਕੋਰਟ ਨੇ ਵੀ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ, ਕਿਉਂਕਿ ਇਹ ਜਿਹੜੀ ਸੁਰੱਖਿਆ ਦਾ ਮਾਮਲਾ ਹੁੰਦਾ ਹੈ, ਇਹ ਧਮਕੀਆਂ ਨਾਲ ਜੁੜਿਆ ਹੁੰਦਾ ਹੈ ਜਾਂ ਧਮਕੀਆਂ ਦਾ ਜਿਹੜਾ ਖਤਰਾ ਹੁੰਦਾ ਉਹਦੇ ਆਧਾਰ ਦੇ ਉੱਤੇ ਹੁੰਦਾ ਹੈ, ਜਿਸ ਨੂੰ ਲੈ ਕੇ ਹੁਣ ਹਾਈ ਕੋਰਟ ਨੇ ਸਪਸ਼ਟ ਇਨਕਾਰ ਕਰ ਦਿੱਤਾ ਹੈ। ਦੇਖਣਾ ਹੋਵੇਗਾ ਕਿ ADGP ਨੇ ਜਿਹੜੇ ਉਹ ਅਗਲੀ ਸੁਣਵਾਈ ਵੇਲੇ ਕੀ ਕੁਝ ਅਦਾਲਤ ਦੇ ਵਿੱਚ ਰੱਖਦੇ ਨੇ। ਦਿਓ ਇਜਾਜ਼ਤ, ਧੰਨਵਾਦ।